ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਆਲੂ ਬੜੀਆਂ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜੀਆਂ ਬੜੀਆਂ ਮੈਂ ਘਰ ਦੇ ਵਿੱਚ ਤਿਆਰ ਕੀਤੀਆਂ ਸੀਗੀਆਂ, ਪਹਿਲਾਂ ਵੀਡੀਓ ਪਾਈ ਸੀਗੀ, ਅੱਜ ਮੈਂ ਉਹਨਾਂ ਬੜੀਆਂ ਦੀ ਹੀ ਸਬਜ਼ੀ ਬਣਾ ਕੇ ਤਿਆਰ ਕਰਾਂਗੀ। ਤੇ ਆਓ ਫਿਰ ਤੁਹਾਨੂੰ ਦੱਸੀਏ ਕਿੱਦਾਂ ਬਣਾਉਂਦੇ ਨੇ ਆਲੂ ਬੜੀਆਂ। ਸਭ ਤੋਂ ਪਹਿਲਾਂ ਅਸੀਂ ਕੁੱਕਰ ਦੇ ਵਿੱਚ ਤੇਲ ਪਾ ਲਵਾਂਗੇ। ਗੈਸ ਔਨ ਕਰ ਦਿੱਤੀ ਹੈ। ਇੱਥੇ ਅਸੀਂ 1.5 ਕੜਛੀ ਦੇ ਕਰੀਬ ਕੁੱਕਰ ਦੇ ਵਿੱਚ ਤੇਲ ਪਾ ਦਿੱਤਾ ਹੈ। ਬੜੀਆਂ ਲੈ ਲਿਆ ਹੈ, ਜਿਹੜੀਆਂ ਬੜੀਆਂ ਮੈਂ ਘਰ ਦੇ ਵਿੱਚ ਬਣਾ ਕੇ ਤਿਆਰ ਕੀਤੀਆਂ ਸੀਗੀਆਂ। ਇਹਨਾਂ ਬੜੀਆਂ ਨੂੰ ਹੁਣ ਅਸੀਂ ਕਰਾਂਗੇ ਫਰਾਈ। ਤੇਲ ਗਰਮ ਹੋਣ ਤੇ ਅਸੀਂ ਬੜੀਆਂ ਪਾ ਦੇਵਾਂਗੇ ਕੁੱਕਰ ਦੇ ਵਿੱਚ। ਤੇਲ ਗਰਮ ਹੋਣ ਤੇ ਅਸੀਂ ਬੜੀਆਂ ਪਾ ਦਿੱਤੀਆਂ ਹੈ ਤੇ ਹੁਣ ਅਸੀਂ ਲਗਾਤਾਰ ਕੜਛੀ ਚਲਾਵਾਂਗੇ। ਜਿਹੜੀਆਂ ਇਹ ਬੜੀਆਂ ਹੈ, ਇਹਨਾਂ ਨੂੰ ਅਸੀਂ ਭੁੰਨਾਂਗੇ। ਇਹਨਾਂ ਨੂੰ ਆਪਾਂ ਹਲਕਾ ਜਿਹਾ ਲਾਲ ਕਰਨਾ ਹੈ, ਬਹੁਤਾ ਅਸੀਂ ਇਹਨਾਂ ਨੂੰ ਕਾਲਾ ਨਹੀਂ ਕਰਨਾ ਹੈ। ਜੇ ਬੜੀਆਂ ਥੋੜ੍ਹੀਆਂ ਜ਼ਿਆਦੀਆਂ ਭੁੱਜ ਹੋ ਜਾਣ ਤੇ ਜਿਹੜੀ ਸਬਜ਼ੀ ਹੈ ਥੋੜ੍ਹੀ ਕੌੜੀ ਕੌੜੀ ਬਣ ਕੇ ਤਿਆਰ ਹੁੰਦੀ ਹੈ। ਇਸ ਕਰਕੇ ਅਸੀਂ ਇਹਨਾਂ ਨੂੰ ਹਲਕਾ ਜਿਹਾ ਲਾਲ ਕਰਾਂਗੇ, ਬਹੁਤਾ ਲਾਲ ਨਹੀਂ ਕਰਾਂਗੇ ਤੇਜ਼। ਤੇ ਇਹਨਾਂ ਦੀ ਆਪਾਂ ਸਾਈਡ ਚੇਂਜ ਕਰਦੇ ਰਹਾਂਗੇ ਕਿ ਜਿਹੜੀ ਇਹ ਬੜੀਆ ਹੈ ਦੋਨੋਂ ਪਾਸੋਂ ਚੰਗੀ ਤਰ੍ਹਾਂ ਫਰਾਈ ਹੋ ਜਾਣ। ਬੜੀਆ ਦਾ ਦੇਖੋ ਜਿਹੜਾ ਕਲਰ ਚੇਂਜ ਹੋ ਚੁੱਕਾ ਹੈ ਤੇ ਹੁਣ ਅਸੀਂ ਚੰਗੀ ਤਰ੍ਹਾਂ ਤੇਲ ਨਿਚੋੜ ਕੇ ਕੜਛੀ ਦੇ ਨਾਲ ਇਹਨਾਂ ਨੂੰ ਅਸੀਂ ਕੁੱਕਰ ਦੇ ਵਿੱਚੋਂ ਕੱਢ ਲਵਾਂਗੇ। ਇਸੇ ਹੀ ਕੁੱਕਰ ਦੇ ਵਿੱਚ ਅਸੀਂ ਪਾਵਾਂਗੇ ਹੁਣ ਲਸਣ। ਇਸੇ ਹੀ ਤੇਲ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਲਸਣ, ਉਹਨੂੰ ਆਪਾਂ ਚੌਪ ਕਰਕੇ ਰੱਖਿਆ ਸੀ, ਲਸਣ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਕੇ ਲਾਲ ਕਰਾਂਗੇ। ਲਸਣ ਜਦੋਂ ਭੁੱਜ ਹੋ ਜਾਏਗਾ, ਫਿਰ ਅਸੀਂ ਦੋ ਪਿਆਜ਼, ਉਹਨਾਂ ਨੂੰ ਅਸੀਂ ਚੌਪਰ ਦੇ ਵਿੱਚ ਇਸ ਤਰ੍ਹਾਂ ਚੌਪ ਕਰ ਲਵਾਂਗੇ ਜਾਂ ਅਸੀਂ ਉਹਨਾਂ ਨੂੰ ਕੱਦੂਕਸ ਕਰ ਲਵਾਂਗੇ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਇੱਧਰ ਅਸੀਂ ਜਿਹੜੀਆਂ ਬੜੀਆਂ ਫਰਾਈ ਕਰਕੇ ਰੱਖੀਆਂ ਹੈ, ਇਹਨਾਂ ਨੂੰ ਆਪਾਂ ਹਲਕਾ ਹਲਕਾ ਕੁੰਡੇ ਨਾਲ ਕੁੱਟ ਲਵਾਂਗੇ। ਕੁਝ ਕੁ ਆਪਾਂ ਬੜੀਆਂ ਸਬੂਤੀਆਂ ਰਹਿਣ ਦੇਵਾਂਗੇ, ਕੁਝ ਕੁ ਆਪਾਂ ਕੁੱਟ ਲਵਾਂਗੇ। ਪਿਆਜ਼ ਜਿਹੜੇ ਸਾਡੇ ਜਲਦੀ ਭੁੱਜ ਹੋ ਜਾਣ, ਉਹਦੇ ਵਾਸਤੇ ਆਪਾਂ ਹੁਣ ਆਪਣੇ ਸਵਾਦ ਦੇ ਅਨੁਸਾਰ ਜਿਹੜਾ ਨਮਕ ਪਾਣਾ ਹੈ, ਹੁਣੇ ਇਹਦੇ ਵਿੱਚ ਪਾ ਦੇਵਾਂਗੇ। ਇੱਥੇ ਅਸੀਂ ਪੌਣਾ ਕੁ ਚਮਚ, ਮੀਨਸ ਕਿ ਅੱਧੇ ਚਮਚ ਤੋਂ ਥੋੜ੍ਹਾ ਜਿਹਾ ਵੱਧ ਨਮਕ ਅਸੀਂ ਪਾ ਦਿੱਤਾ ਹੈ ਤੇ ਪਿਆਜ਼ ਜਿਹੜਾ ਸਾਡਾ ਜਲਦੀ ਭੁੱਜ ਹੋ ਜਾਵੇ। ਪਿਆਜ਼ ਇੱਧਰ ਭੁੱਜ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ। ਇੱਥੇ ਆਪਾਂ ਤਿੰਨ ਟਮਾਟਰ ਲਏ ਆ, ਉਹਨਾਂ ਨੂੰ ਅਸੀਂ ਚੌਪਰ ਦੇ ਵਿੱਚ ਚੌਪ ਕਰ ਲਿਆ ਸੀਗਾ ਤੇ ਨਾਲ ਅਸੀਂ ਇਹਦੇ ਵਿੱਚ ਟਮਾਟਰਾਂ ਦੇ ਨਾਲ ਹੀ ਥੋੜ੍ਹਾ ਜਿਹਾ ਕੱਦੂਕਸ ਕੀਤਾ ਹੋਇਆ ਅਦਰਕ ਪਾ ਦੇਵਾਂਗੇ। ਇਹਦੇ ਵਿੱਚ ਜਿਹੜਾ ਆਪਾਂ ਅਦਰਕ ਤੇ ਲਸਣ ਹੈ, ਬਿਲਕੁਲ ਥੋੜ੍ਹਾ ਥੋੜ੍ਹਾ ਪਾਣਾ ਹੈ, ਜ਼ਿਆਦਾ ਨਹੀਂ ਪਾਣਾ। ਦੇਖੋ, 1 ਚਮਚ ਦੇ ਕਰੀਬ ਅਸੀਂ ਕੱਦੂਕਸ ਕੀਤਾ ਹੋਇਆ ਲਸਣ ਅਦਰਕ ਲਿਆ ਹੈ। ਜਿੱਦਾਂ ਅਸੀਂ ਇਹਦੇ ਵਿੱਚ ਤਿੰਨ ਟਮਾਟਰ ਪਾਏ ਹੈ, ਟਮਾਟਰ ਜ਼ਿਆਦਾ ਪਾਉਣ ਦੇ ਨਾਲ ਜਿਹੜੀ ਸਬਜ਼ੀ ਆ ਬਹੁਤ ਵਧੀਆ ਖੱਟੀ ਖੱਟੀ ਬਣ ਕੇ ਸਵਾਦ ਹੁੰਦੀ ਹੈ। ਤੇ ਹੁਣ ਅਸੀਂ ਇਹਦੇ ਨਾਲ ਹੀ ਇਹਦੇ ਵਿੱਚ ਪਾ ਦੇਵਾਂਗੇ ਸੁੱਕੇ ਮਸਾਲੇ। ਇਹਦੇ ਵਿੱਚ ਆਪਾਂ ਸਿਰਫ ਤਿੰਨ ਮਸਾਲੇ ਪਾਣੇ ਆ। ਹਲਦੀ ਪਾਊਡਰ ਪਾਵਾਂਗੇ, ਨਾਲ ਅਸੀਂ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਕਸ਼ਮੀਰੀ ਲਾਲ ਮਿਰਚ ਜਿਹੜੀ ਹੁੰਦੀ ਹੈ, ਉਹਦੇ ਵਿੱਚ ਜਿਹੜੀ ਮਿਰਚ ਘੱਟ ਤੇਜ਼ ਹੁੰਦੀ ਹੈ, ਲੋ ਹੁੰਦੀ ਹੈ ਮਿਰਚ ਇਹਦੇ ਵਿੱਚ। ਨਾਲ ਅਸੀਂ ਪਾ ਦੇਵਾਂਗੇ ਅੱਧਾ ਕੁ ਚਮਚ ਗਰਮ ਮਸਾਲਾ, ਕਿਉਂਕਿ ਜਿਹੜੀ ਆ ਬੜੀਆ ਹੈਗੀ ਆ, ਉਹ ਅਸੀਂ ਪਹਿਲਾਂ ਹੀ ਸਪਾਈਸੀ ਬਣਾਈਆਂ ਹੈ। ਉਹਦੇ ਵਿੱਚ ਲੂਣ ਵੀ ਆਪਾਂ ਥੋੜ੍ਹਾ ਜਿਹਾ ਰੱਖਿਆ ਹੈ, ਬੜੀਆ ਵਿੱਚ ਪਹਿਲਾਂ ਤੋਂ ਲੂਣ ਵੀ ਹੁੰਦਾ ਹੈ ਤੇ ਮਸਾਲਾ ਵੀ ਤੇਜ਼ ਰੱਖਿਆ ਤੇ ਮਿਰਚ ਵੀ। ਇਸ ਕਰਕੇ ਜਦੋਂ ਅਸੀਂ ਸਬਜ਼ੀ ਬਣਾਉਣੀ ਹੈ, ਉਦੋਂ ਅਸੀਂ ਜਿਹੜਾ ਲੂਣ ਮਿਰਚ ਹੈਗਾ ਸਬਜ਼ੀ ਦੇ ਵਿੱਚ ਘੱਟ ਰੱਖਣਾ ਹੈ, ਤਾਂ ਜੋ ਬੈਲੈਂਸ ਜਿਹਾ ਬਣ ਜਾਵੇ ਬੜੀਆ ਪਾਉਣ ਨਾਲ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਕਿਸੇ ਵੀ ਸਬਜ਼ੀ ਦਾ ਜਿਹੜਾ ਮਸਾਲਾ ਹੈਗਾ, ਉਹ ਚੰਗੀ ਤਰ੍ਹਾਂ ਭੁੱਜਿਆ ਹੋਣਾ ਬਹੁਤ ਜ਼ਰੂਰੀ ਹੈ, ਨਹੀਂ ਤੇ ਜਿਹੜੀ ਸਬਜ਼ੀ ਆ ਉਹ ਸਵਾਦ ਬਣ ਕੇ ਨਹੀਂ ਤਿਆਰ ਹੁੰਦੀ ਹੈ।
ਤੇਲ ਆਣਾ ਬਾਹਰ ਸ਼ੁਰੂ ਹੋ ਗਿਆ ਹੈ। ਦੇਖੋ, ਜਿਹੜਾ ਸਾਡਾ ਮਸਾਲਾ ਹੈ ਭੁੱਜ ਹੋ ਚੁੱਕਾ ਹੈ ਤੇ ਹੁਣ ਅਸੀਂ ਜਿਹੜੀਆਂ ਬੜੀਆਂ ਫਰਾਈ ਕਰਕੇ ਰੱਖੀਆਂ ਹੈ, ਉਹ ਅਸੀਂ ਕੁੱਕਰ ਦੇ ਵਿੱਚ ਪਾ ਦਿੰਦੇ ਹਾਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਬੜੀਆਂ ਦੇ ਨਾਲ ਆਪਾਂ 4 ਆਲੂ ਉਹ ਅਸੀਂ ਕੱਟ ਕੇ ਪਹਿਲਾਂ ਤੋਂ ਰੱਖੇ ਹੋਏ ਨੇ, ਅਸੀਂ ਨਾਲ ਇਹਦੇ ਵਿੱਚ 4 ਆਲੂ ਕੱਟੇ ਹੋਏ ਪਾ ਦੇਵਾਂਗੇ। ਜੇ ਤੁਸੀਂ ਕੜਾਈ ਦੇ ਵਿੱਚ ਉਬਾਲ ਕੇ, ਆਲੂ ਉਬਾਲ ਕੇ ਸਬਜ਼ੀ ਬਣਾਉਣਾ ਚਾਹੋ ਬੜੀਆਂ ਵਾਲੀ, ਆਲੂ ਬੜੀਆਂ ਦੀ, ਉਹ ਵੀ ਬਣ ਕੇ ਤਿਆਰ ਹੋ ਜਾਂਦੀ ਹੈ। ਉਹਦੇ ਲਈ ਇਹ ਹੁੰਦਾ ਕਿ ਜਿਹੜੀਆਂ ਬੜੀਆਂ ਹੈਗੀਆਂ, ਉਹਨਾਂ ਨੂੰ ਪਾਣੀ ਪਾ ਕੇ ਪਹਿਲਾਂ ਥੋੜ੍ਹੀ ਦੇਰ ਪਕਾਣੇ ਪੈਂਦਾ ਹੈ, ਬਾਅਦ 'ਚ ਉਬਲੇ ਹੋਏ ਆਲੂ ਪਾ ਦੇਵੋ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮਿਕਸ ਕਰਨ ਤੋਂ ਬਾਅਦ ਅਸੀਂ ਹੁਣ ਇਹਦੇ ਵਿੱਚ ਪਾਵਾਂਗੇ ਪਾਣੀ। ਇੱਥੇ ਜਿਹੜੀਆਂ ਬੜੀਆਂ ਹੈਗੀਆਂ, ਅਸੀਂ ਫੁਲਕੇ ਦੇ ਨਾਲ ਮਤਲਬ ਸਰਵ ਕਰਨੀਆਂ ਹੈ, ਇਸ ਕਰਕੇ ਅਸੀਂ ਇਹਨਾਂ ਨੂੰ ਥੋੜ੍ਹਾ ਸੰਘਣਾ ਸੰਘਣਾ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਇਹਨਾਂ ਨੂੰ ਚੌਲਾਂ ਦੇ ਨਾਲ ਖਾਣਾ ਚਾਹੁੰਦੇ ਹੋ ਤੇ ਤੁਸੀਂ ਜਿਹੜੀ ਤਰੀ ਹੈਗੀ, ਥੋੜ੍ਹੀ ਗ੍ਰੇਵੀ ਜਿਹੜੀ ਹੈ, ਉਹ ਥੋੜ੍ਹੀ ਪਤਲੀ ਕਰ ਲਵੋ। ਅਸੀਂ ਇਹਦੇ ਵਿੱਚ ਪਾ ਦਿੱਤਾ ਹੈ ਜਿੰਨਾ ਪਾਣਾ ਸੀਗਾ। ਹੁਣ ਅਸੀਂ ਕੁੱਕਰ ਨੂੰ ਕਰ ਦੇਵਾਂਗੇ ਬੰਦ ਤੇ ਇਹਨੂੰ ਆਪਾਂ 3 ਸੀਟੀਆਂ ਆਉਣ ਤੱਕ ਪਕਾਵਾਂਗੇ। 3 ਸੀਟੀਆਂ ਆਉਣ ਤੋਂ ਬਾਅਦ ਅਸੀਂ ਕੁੱਕਰ ਦੇ ਵਿੱਚੋਂ ਜਿਹੜੀ ਐਕਸਟਰਾ ਇਹਦੇ ਵਿੱਚ ਸਟੀਮ ਹੋਏਗੀ, ਉਹ ਅਸੀਂ ਬਾਹਰ ਕੱਢ ਦੇਵਾਂਗੇ ਕੜਛੀ ਦੇ ਨਾਲ ਇਸ ਤਰ੍ਹਾਂ ਚੱਕ ਕੇ, ਤੇ ਕੁੱਕਰ ਨੂੰ ਖੋਲ੍ਹ ਕੇ ਅਸੀਂ ਚੈੱਕ ਕਰ ਲਵਾਂਗੇ ਕਿ ਜਿਹੜੀਆਂ ਸਾਡੀਆਂ ਬੜੀਆਂ ਆਲੂ ਹੈ ਚੰਗੀ ਤਰ੍ਹਾਂ ਪੱਕ ਗਏ ਨੇ। ਤੇ ਹੁਣ ਅਸੀਂ ਕੁੱਕਰ ਨੂੰ ਖੋਲ੍ਹ ਲੈਂਦੇ ਹਾਂ ਤੇ ਇੱਧਰ ਹੁਣ ਅਸੀਂ ਕੜਛੀ ਮਾਰ ਕੇ ਦੇਖ ਲੈਂਦੇ ਹਾਂ। ਦੇਖੋ, ਜਿਹੜੀ ਸਾਡੀ ਸਬਜ਼ੀ ਆ ਉਹਦਾ ਕਲਰ ਕਿੰਨਾ ਜ਼ਿਆਦਾ ਸੋਹਣਾ ਆਇਆ ਹੈ ਟਮਾਟਰ ਤੇ ਕਸ਼ਮੀਰੀ ਮਿਰਚ ਦੇ ਨਾਲ। ਆਲੂ ਬੜੀਆਂ ਦੇ ਵਿੱਚੋਂ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਜਿਹੜੇ ਆਲੂ ਹੈਗੇ ਆ, 2-4 ਆਲੂ, ਉਹਨਾਂ ਨੂੰ ਮੈਸ਼ ਕਰ ਦੇਵਾਂਗੇ। ਮੈਸ਼ ਕਰਨ ਦੇ ਨਾਲ ਜਿਹੜੀ ਸਬਜ਼ੀ ਹੈ ਬਹੁਤ ਜਿਹੜੀ ਥਿੱਕ ਥਿੱਕ, ਥੋੜ੍ਹੀ ਸੰਘਣੀ ਸੰਘਣੀ ਹੁੰਦੀ ਹੈ, ਬਣ ਜਾਏਗੀ। ਬਹੁਤ ਸਵਾਦ ਲੱਗਦੀ ਹੈ ਸੰਘਣੀ ਸਬਜ਼ੀ। ਤੇ ਹੁਣ ਅਸੀਂ ਇਹਦੇ ਵਿੱਚ ਇੱਦਾਂ ਕਰਾਂਗੇ, ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ। ਸਬਜ਼ੀ ਥੋੜ੍ਹੀ ਜਿਹੀ ਸੰਘਣੀ ਲੱਗਦੀ ਹੈ ਤੇ ਇਸ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ, ਅੱਧੇ ਕੁ ਗਲਾਸ ਦੇ ਕਰੀਬ, ਤੇ ਇਹਨੂੰ 2 ਕੁ ਮਿੰਟ ਅਸੀਂ ਗੜਕਾ ਲੈਂਦੇ ਹਾਂ। ਇੱਧਰ ਜਿਹੜੀਆਂ ਬੜੀਆਂ ਹੈ ਚੰਗੀ ਤਰ੍ਹਾਂ ਪੱਕ ਗਈਆਂ ਨੇ। ਦੇਖੋ, ਮੈਂ ਕੜਛੀ ਦੇ ਨਾਲ ਤੋੜ ਕੇ ਦਿਖਾ ਰਹੀ ਹਾਂ, ਬਿਲਕੁਲ ਇੱਕਦਮ ਸੌਫਟ ਹੋ ਗਈਆਂ ਨੇ। ਤੇ ਹੁਣ ਅਸੀਂ ਗੈਸ ਨੂੰ ਕਰ ਦੇਵਾਂਗੇ ਬੰਦ। 2 ਕੁ ਮਿੰਟ ਹੀ ਅਸੀਂ ਪਾਣੀ ਪਾਉਣ ਤੋਂ ਬਾਅਦ ਸਬਜ਼ੀ ਨੂੰ ਰਿਝਾਉਣਾ ਹੈ। ਇਹਦੇ ਉੱਪਰੋਂ ਦੀ ਅਸੀਂ ਪਾ ਦੇਵਾਂਗੇ ਹਰਾ ਧਨੀਆ। ਹਰਾ ਧਨੀਆ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਿਹੜੀ ਸਾਡੀ ਆਲੂ ਬੜੀਆਂ ਦੀ ਸਵਾਦ ਸਵਾਦ ਸਬਜ਼ੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।